ਸਾਰਿਆਂ ਨੂੰ Sat Sri Akal. ਅੱਜ ਦੀ ਵੀਡੀਓ ਦੀ ਸ਼ੁਰੂਆਤ ਚਲੋ ਇੱਕ ਵਾਕ ਨਾਲ ਕਰਦੇ ਹਾਂ। ਮੈਂ ਕੋਠੇ ਤੇ ਚੜ੍ਹੀ ਤੇ ਮੀਂਹ ਪੈਣ ਲੱਗ ਗਿਆ। ਮੈਂ ਕੋਠੇ ਤੇ ਚੜ੍ਹੀ ਤੇ ਮੀਂਹ ਪੈਣ ਲੱਗ ਗਿਆ। ਹੁਣ ਇੱਥੇ ਮੈਂ ਦੋ ਵਾਰ ਤੇ ਦੀ ਵਰਤੋਂ ਕੀਤੀ ਹੈ। ਮੈਂ ਕੋਠੇ ਤੇ ਚੜ੍ਹੀ ਤੇ ਮੀਂਹ ਪੈਣ ਲੱਗ ਗਿਆ। ਹੁਣ ਇਹਨਾਂ ਦੋਵਾਂ ਤੇ ਦੇ ਵਿੱਚ ਕੁਝ ਫਰਕ ਹੈ? ਹੋਵੇਗਾ ਤਾਂ ਜ਼ਰੂਰ, ਤਾਂ ਹੀ ਤਾਂ ਆਪਾਂ ਦੋ ਵਰਤੇ ਨੇ। ਹੁਣ ਪਹਿਲੇ ਤੇ ਦਾ ਮਤਲਬ ਹੈ ਮੈਂ ਕੋਠੇ ਉੱਤੇ ਚੜ੍ਹੀ ਤੇ ਦੂਜੇ ਤੇ ਦਾ ਮਤਲਬ ਹੈ ਅਤੇ ਮੀਂਹ ਪੈਣ ਲੱਗ ਗਿਆ। ਹੁਣ ਇੱਕ ਤਾਂ ਉੱਤੇ ਸੀ ਤੇ ਇੱਕ ਅਤੇ ਸੀ, ਪਰ ਸਾਨੂੰ ਕਿਵੇਂ ਪਤਾ ਲੱਗੇਗਾ ਕਿ ਕਿਹੜੇ ਤੇ ਦਾ ਮਤਲਬ ਉੱਤੇ ਹੈ ਤੇ ਕਿਹੜੇ ਤੇ ਦਾ ਮਤਲਬ ਹੈ ਅਤੇ? ਇੱਥੇ ਸਾਡੀ ਮਦਦ ਕਰਦੀ ਹੈ ਛੁੱਟ ਮਰੋੜੀ, ਭਾਵ ਕਿ ਅਪੋਸਟ੍ਰੋਫੀ। ਸੋ ਅਪੋਸਟ੍ਰੋਫੀ ਇੱਕ ਤਰ੍ਹਾਂ ਨਾਲ ਅੱਜ ਦੀ ਵੀਡੀਓ ਦਾ ਆਧਾਰ ਸਾਬਤ ਹੋਣ ਵਾਲੀ ਹੈ। ਛੁੱਟ ਮਰੋੜੀ ਦੇ ਕੇਸ ਵਿੱਚ ਜਦੋਂ ਵੀ ਕਿਸੇ ਸ਼ਬਦ ਵਿੱਚੋਂ ਆਪਾਂ ਉਸ ਅੱਖਰ ਨੂੰ ਵੱਖਰਾ ਕਰਦੇ ਹਾਂ, ਉੱਥੇ ਉਹ ਸ਼ਬਦ ਦੇ ਅਰਥ ਤੇ ਜਾਂ ਫਿਰ ਉਸ ਜਿਹੜੇ ਬਚੇ ਹੋਏ ਅੱਖਰ ਹੈ ਉਹਦੇ ਅਰਥ ਤੇ ਕੋਈ ਫਰਕ ਨਹੀਂ ਪੈਂਦਾ ਹੈ। ਸੋ ਜਦੋਂ ਕਿਸੇ ਸ਼ਬਦ ਦੇ ਵਿੱਚੋਂ ਕਿਸੇ ਅੱਖਰ ਨੂੰ ਆਪਾਂ ਵੱਖ ਕਰਦੇ ਹਾਂ ਤਾਂ ਉੱਥੇ ਆਪਾਂ ਇਸ ਛੁੱਟ ਮਰੋੜੀ ਦੀ ਵਰਤੋਂ ਕਰਦੇ ਹਾਂ। ਜਿਹੜੇ ਤੇ ਦੇ ਅੱਗੇ ਆਪਾਂ ਛੁੱਟ ਮਰੋੜੀ ਲਾਉਂਦੇ ਹਾਂ ਉਹਦਾ ਮਤਲਬ ਹੁੰਦਾ ਹੈ ਉੱਤੇ, ਤੇ ਜਿਹੜਾ ਤੇ ਬਿਲਕੁਲ ਆਪਣੇ ਆਪ ਵਿੱਚ ਤੱਤਾ ਤੇ ਉਹਦੇ ਉੱਤੇ ਲਾਂ ਲਾ ਕੇ ਆਪਾਂ ਇਦਾਂ ਹੀ ਲਿਖ ਦਿੱਤਾ ਹੈ, ਉਹ ਹੁੰਦਾ ਹੈ ਜੀ ਅਤੇ। ਉੱਤੇ ਵਿੱਚ ਆਪਾਂ ਊੜਾ, ਪੈਰ ਦਾ ਔਂਕੜ, ਉੱਤੇ ਵਾਲੀ ਅਦਕ, ਆਪਾਂ ਇਹ ਸਾਰਾ ਵੱਖ ਕਰ ਦਿੱਤਾ। ਤੱਤੇ ਤੇ ਪਿੱਛੇ ਜਿਹੜੀ ਲਾਂ ਬਚ ਗਈ ਸੀ ਉਹਦੇ ਅੱਗੇ ਆਪਾਂ ਲਾ ਦਿੱਤੀ ਜੀ ਛੁੱਟ ਮਰੋੜੀ। ਪਰ ਅਤੇ ਜਿਹੜਾ ਹੈ ਅ ਤੇ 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 ਉਹ ਬਿਲਕੁਲ ਇੱਕੋ ਤਰੀਕੇ ਨਾਲ, ਕਿਉਂਕਿ ਐੜੇ ਦੀ ਵੀ ਬਹੁਤ ਥੋੜੀ ਜਿਹੀ ਆਵਾਜ਼ ਆਉਂਦੀ ਹੈ, ਇਸ ਕਰਕੇ ਆਪਾਂ ਉਹਨੂੰ ਇਸੇ ਤਰ੍ਹਾਂ ਲਿਖ ਦਿੰਨੇ ਆ। ਇਹਦੀ ਅਗਲੀ ਉਦਾਹਰਨ ਹੈ ਬਕਸੇ 'ਚ ਕੱਪੜੇ ਪਏ ਨੇ। ਬਕਸੇ 'ਚ ਕੱਪੜੇ ਪਏ ਨੇ। ਸੋ ਤੁਹਾਨੂੰ ਸਮਝ ਆ ਗਿਆ ਹੋਵੇਗਾ, ਮਤਲਬ ਹੈ ਜੀ ਬਕਸੇ ਵਿੱਚ ਕੱਪੜੇ ਪਏ ਨੇ। ਸੋ ਇੱਥੇ ਵਿੱਚ ਵਿੱਚੋਂ ਜਦੋਂ ਆਪਾਂ ਵਾਵਾ ਉਹਨੂੰ ਸਿਹਾਰੀ ਉੱਤੇ ਲੱਗੀ ਅਦਕ ਉਹਨੂੰ ਵੱਖ ਕਰ ਦਿੱਤਾ, ਇਸ ਅੱਖਰ ਤੋਂ ਆਪਾਂ ਚੱਚਾ ਜਿਹੜਾ ਹੈ ਉਹਨੂੰ ਬਿਲਕੁਲ ਵੱਖਰਾ ਕਰ ਦਿੱਤਾ, ਉੱਥੇ ਆਪਾਂ ਉਸ ਚੱਚੇ ਦੇ ਅੱਗੇ ਲਾ ਦਿੱਤੀ ਜੀ ਛੁੱਟ ਮਰੋੜੀ, ਭਾਵ ਕਿ ਇਸ ਚੱਚੇ ਦਾ ਮਤਲਬ ਹੈ ਵਿੱਚ। ਇਸੇ ਤਰੀਕੇ ਨਾਲ ਫਿਰ ਆਪਾਂ ਜਦੋਂ ਬੋਲਦੇ ਹਾਂ ਆਪਾਂ ਕਹਿੰਦੇ ਹਾਂ ਅਲਮਾਰੀ ਚੋਂ ਕੱਪੜੇ ਕੱਢ ਲਿਆ। ਸੋ ਅਲਮਾਰੀ ਵਿੱਚੋਂ ਕੱਪੜੇ ਕੱਢ ਲਿਆ। ਸੋ ਇੱਥੇ ਵੀ ਜਿਹੜਾ ਚੱਚਾ ਹੈ ਉਹਦੇ ਉੱਤੇ ਹੋੜਾ ਲੱਗਿਆ, ਪਿੱਛੇ ਬਿੰਦੀ ਲੱਗੀ, ਇਹਦੇ ਆਪਾਂ ਅੱਗੇ ਲਾ ਦਿੱਤੀ ਛੁੱਟ ਮਰੋੜੀ। ਇਸੇ ਤਰੀਕੇ ਨਾਲ ਆਪਾਂ ਵਾਕ ਬਣਾ ਸਕਦੇ ਹਾਂ, ਲੋਕਤੰਤਰ 'ਚ ਲੋਕਾਂ ਨੂੰ ਇਕੱਠੇ ਹੋਣ ਦੀ ਲੋੜ ਹੁੰਦੀ ਹੈ। ਸੋ ਲੋਕਤੰਤਰ 'ਚ ਇਹਦੇ ਅੱਗੇ ਚੱਚੇ ਦੇ ਅੱਗੇ ਆਪਾਂ ਲਾਈ ਅਪੋਸਟ੍ਰੋਫੀ, ਲੋਕਾਂ ਨੂੰ ਇਕੱਠੇ, ਇਕੱਠੇ ਫੇਰ ਸ਼ਬਦ ਇਕੱਠੇ ਤੋਂ ਆਇਆ ਸੀ, ਸੋ ਇੱਥੇ ਫੇਰ ਅਸੀਂ ਲਾ ਦਿੱਤੀ ਜੀ ਛੁੱਟ ਮਰੋੜੀ। ਸੋ ਲੋਕਤੰਤਰ ਵਿੱਚ ਲੋਕਾਂ ਨੂੰ ਇਕੱਠੇ ਹੋਣ ਦੀ ਲੋੜ ਹੁੰਦੀ ਹੈ। ਸੋ ਇਸ ਤਰੀਕੇ ਨਾਲ ਜਦੋਂ ਵੀ ਕਿਸੇ ਸ਼ਬਦ ਦੇ ਅੱਗੇ ਤੁਹਾਨੂੰ ਇਹ ਛੁੱਟ ਮਰੋੜੀ ਦਿਸਦੀ ਹੈ, ਉਹਦਾ ਮਤਲਬ ਕੋਈ ਨਾ ਕੋਈ ਅੱਖਰ ਉੱਥੋਂ ਮਿਸਿੰਗ ਹੈ। ਅੱਜ ਦੀ ਵੀਡੀਓ ਦਾ ਮਕਸਦ ਸੀ ਤੁਹਾਨੂੰ ਦੱਸਣਾ ਕਿ ਜਦੋਂ ਵੀ ਤੁਸੀਂ ਲਿਖਦੇ ਹੋ ਜਾਂ ਫਿਰ ਪੰਜਾਬੀ ਨੂੰ ਪੜ੍ਹਦੇ ਹੋ, ਉੱਥੇ ਇਸ ਛੁੱਟ ਮਰੋੜੀ ਨੂੰ ਲਾਉਣਾ ਜਾਂ ਫਿਰ ਲੱਗੀ ਹੋਈ ਨੂੰ ਉਸ ਹਿਸਾਬ ਨਾਲ ਪੜ੍ਹਨਾ ਜ਼ਰੂਰੀ ਹੈ। ਵੈਸੇ ਆਮ ਤੌਰ ਤੇ ਨਾਵਲਾਂ ਦੇ ਵਿੱਚ ਜਾਂ ਪੁਰਾਣੇ ਸਾਹਿਤ ਦੇ ਵਿੱਚ ਤੁਹਾਨੂੰ ਬਿਲਕੁਲ ਸਹੀ ਤਰੀਕੇ ਨਾਲ ਇਹ ਵਿਸ਼ਰਾਮ ਚਿੰਨ੍ਹ ਲੱਗਿਆ ਹੋਇਆ ਦਿਸ ਪੈਂਦਾ ਹੈ, ਪਰ ਅੱਜ ਕੱਲ੍ਹ ਕਿਉਂਕਿ ਪੰਜਾਬੀ ਦੀਆਂ ਤਰੁੱਟੀਆਂ ਹੀ ਬਹੁਤ ਜ਼ਿਆਦਾ ਨੇ, ਸੋ ਇਹਨਾਂ ਨਿੱਕੀਆਂ ਗੱਲਾਂ ਉੱਤੇ ਕੋਈ ਧਿਆਨ ਨਹੀਂ ਦਿੰਦਾ। ਸੋ ਸੋਚਿਆ ਕਿ ਇੱਕ ਛੋਟੀ ਜਿਹੀ ਵੀਡੀਓ ਨਾਲ ਇਸ ਪੂਰੀ ਕਨਫਿਊਜ਼ਨ ਨੂੰ ਦੂਰ ਕਰ ਦੇਵਾਂ। ਉਮੀਦ ਕਰਦੀ ਹਾਂ ਕਿ ਇਸ ਕੰਮ ਵਿੱਚ ਮੈਂ ਸਫਲ ਹੋਈ ਹੋਵਾਂਗੀ। ਸੋ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮੈਂ ਮਿਲਾਂਗੀ ਤੁਹਾਨੂੰ ਮੇਰੀ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਧੰਨਵਾਦ।